ਕਿਸਾਨ ਅੰਦੋਲਨ ਦੌਰਾਨ ਖਨੌਰੀ ਬਾਰਡਰ ਤੇ ਕਿਸਾਨ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਜਿਸ ਤੋਂ ਬਾਅਦ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਅਤੇ ਹਲਕਾ ਮੌੜ ਦੇ ਮੁੱਖ ਸੇਵਾਦਾਰ ਸਰਦਾਰ ਸਿਕੰਦਰ ਸਿੰਘ ਮਲੂਕਾ ਦੇ ਸਮੂਹ ਜਥੇਬੰਦੀ ਨਾਲ ਪਹੁੰਚ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਕਿਹਾ ਕਿ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਉਹ ਸਾਡੇ ਤੋਂ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਦੱਸ ਦਈਏ ਕਿ ਪ੍ਰਦਰਸ਼ਨ ਦੌਰਾਨ ਸ਼ੁਭਕਰਨ ਸਿੰਘ ਜ਼ਖਮੀ ਹੋ ਗਏ ਸੀ, ਜਿਸ ਤੋਂ ਬਾਅਦ ਉਸ ਨੂੰ ਇਲਾਜ ਲਈ ਪੀੜਤਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਪਰ ਉਸ ਦੀ ਮੌਤ ਹੋ ਗਈ ਸੀ। ਸ਼ੁਭਕਰਨ ਸਿੰਘ ਤਿੰਨ ਏਕੜ ਜ਼ਮੀਨ ਦਾ ਮਾਲਕ ਸੀ। ਉਹ ਮੌਤ ਤੋਂ ਤਿੰਨ ਚਾਰ ਦਿਨ ਪਹਿਲਾਂ ਹੀ ਕਿਸਾਨ ਅੰਦੋਲਨ ਵਿੱਚ ਖਨੌਰੀ ਬਾਰਡਰ ਤੇ ਗਿਆ ਸੀ। ਸ਼ੁਭਕਰਨ ਸਿੰਘ ਦੀਆਂ ਦੋ ਭੈਣਾਂ ਤੇ ਇਕਲੌਤਾ ਭਰਾ ਸੀ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ।
ਨੌਜਵਾਨ ਦਾ ਕਤਲ ਹੋਇਆ।
ਪਿੱਛੇ ਕਰ ਲਓ ਨਾ।
ਬਿਲਕੁਲ ਸਰਕਾਰੀ ਕਤਲ ਹੈਗਾ ਜੀ, ਹੋਰ ਕੀ ਹੈ? ਇੱਕ ਸਰਕਾਰ ਨੇ ਕਤਲ ਕੀਤਾ ਹੈ ਤੇ ਸੂਬੇ ਦੀ ਸਰਕਾਰ ਨੇ ਹਿਫਾਜ਼ਤ ਨਹੀਂ ਕੀਤੀ,
ਆਈਡੀਆ ਥੱਲੇ ਕਰੀ।
ਹੂੰ।
ਪਰਚਾ ਨਹੀਂ ਦਰਜ ਕੀਤਾ।
ਹੂੰ।
ਤੇ ਜਿਹੜਾ ਕੁਝ ਢਾਈ ਸਾਲ ਤਿੰਨ ਸਾਲ ਪਹਿਲੇ ਹੋਇਆ ਸੀ, ਜਿੱਥੇ ਛੇ ਸੌ ਕਿਸਾਨ ਸ਼ਹੀਦ ਹੋ ਗਏ ਸੀ, ਉਸ ਟਾਈਮ ਵੀ ਕੀ ਹੋਇਆ? ਕਾਂਗਰਸੀਆਂ ਨੇ ਜੇ ਅਗਵਾਈ ਕੀਤੀ ਹੁੰਦੀ, ਜਦ ਕਾਲੇ ਕਾਨੂੰਨ ਬਣ ਰਹੇ ਸੀਗੇ, ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਕਮੇਟੀ ਦਾ ਹਿੱਸਾ ਸੀ, ਜੇ ਉਸ ਟਾਈਮ ਉਹਨੂੰ ਦਬਾ ਲਿਆ ਹੁੰਦਾ ਕਿ ਨਹੀਂ ਪੰਜਾਬ ਨੂੰ ਨਹੀਂ ਇਹ ਸਹਿਮਤ ਹੋਗਾ, ਤੇ ਕਾਨੂੰਨ ਕਦੇ ਆਉਂਦਾ ਹੀ ਨਹੀਂ।
ਹੂੰ।
ਉਹਦੇ ਬਾਅਦ ਜਦ ਆ ਗਏ ਤੇ ਫਿਰ ਕਿਸਾਨਾਂ ਨੂੰ ਆਪਣੇ ਹਾਲ 'ਚ ਛੱਡਤਾ, ਜਾਓ ਆਪਦੀ ਲੜਾਈ ਖੁਦ ਲੜੋ। ਇੱਕ ਵਾਰੀ ਨਿਕਲ ਕੇ ਕਾਂਗਰਸ ਨਹੀਂ ਆਈ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ, ਡੇਢ ਸਾਲ ਬੈਠੇ ਰਹੇ, ਸ਼ਹੀਦ ਹੋ ਗਏ, ਨਾ ਕਾਂਗਰਸੀਆਂ ਨੇ ਕੁਝ ਕੀਤਾ, ਛੇ ਸੌ ਕਿਸਾਨ ਮਰਵਾਤੇ। ਤੇ ਅੱਜ ਇਹ ਸਰਕਾਰ ਵੀ ਉਹੀ ਕੁਝ ਕਰ ਰਹੀ ਹੈ। ਇਹਨਾਂ ਨੇ ਤਾਂ ਹੋਰ ਵੀ ਹੱਦਾਂ ਪਾਰ ਕਰਤੀਆਂ। ਕਦੇ ਸੁਣਿਆ ਨਹੀਂ ਕਿ ਨਾਲ ਦੇ ਸੂਬੇ ਦੀ ਸਰਕਾਰ ਤੁਹਾਡੇ ਜ਼ਮੀਨ ਦੇ ਅੰਦਰ ਆ ਕੇ ਤੁਹਾਡੇ ਲੋਕਾਂ ਦੇ ਉੱਤੇ ਅਟੈਕ ਕਰੇ ਤੇ ਤੁਸੀਂ ਆਪਦੇ ਘਰਾਂ ਵਿੱਚ ਵੜੇ ਬਣੇ ਬੈਠੋ। ਤੁਹਾਡੀ ਪੁਲਿਸ ਕੀ ਕਰ ਰਹੀ ਹੈਗੀ? ਜੇ ਸਾਡੀ ਜ਼ਮੀਨ ਦੇ ਵਿੱਚ ਡਰੋਨ ਦੇ ਰਾਹੀਂ ਸਾਡੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ, ਅਥਰੂ ਗੈਸ ਸਿੱਟੇ ਜਾ ਰਹੇ ਨੇ, ਅੱਜ ਗੋਲੀ ਦੇ ਨਾਲ ਸਾਡਾ ਇੱਕ ਨੌਜਵਾਨ ਮਰ ਗਿਆ ਤੇ ਫਿਰ ਉਹਦੇ ਪਰਚਾ ਵੀ ਨਾ ਦਰਜ ਹੋਏ, ਜਿਹਨੇ ਮਾਰੀ ਹੈ ਉਹਦੀ ਕੋਈ ਜਾਂਚ ਵੀ ਨਾ ਬਿਠਾਈ ਜਾਏ, ਪਰਿਵਾਰ ਤਾਈਂ ਕੋਈ ਪਹੁੰਚ ਵੀ ਨਾ ਕਰੇ, ਤੇ ਇਹ ਸਰਕਾਰ ਹੈ ਕਿ ਕੀ ਚੀਜ਼ ਹੈਗੀ?
ਕੀ ਲੱਗਦਾ ਭਗਵੰਤ ਮਾਨ ਸਰੈਂਡਰ ਕਰ ਗਏ ਨੇ?
ਨਹੀਂ, ਭਗਵੰਤ ਮਾਨ ਸਿੱਧੇ ਸਿੱਧੇ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ, ਕਿਉਂਕਿ ਕਾਤਲ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਰੋਕਿਆ ਨਹੀਂ। ਇਹ ਕਤਲ ਹੋਇਆ ਕਿਉਂਕਿ ਤੁਸੀਂ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਅੱਜ ਵੀ ਨਹੀਂ ਨਿਭਾ ਰਹੇ ਹੋ। ਇਹਨੂੰ ਕੁਰਸੀ 'ਚ ਬੈਠਣ ਦਾ ਹੱਕ ਕੀ ਰਹਿ ਗਿਆ? ਜੇ ਇਹ ਕਾਨੂੰਨ ਵਿਵਸਥਾ, ਅੱਜ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾ ਰਹੇ ਨੇ ਜਾਣਬੁੱਝ ਕੇ, ਪੰਜਾਬੀਆਂ ਨੂੰ, ਸਾਡੇ ਨੌਜਵਾਨਾਂ ਨੂੰ, ਕਿਸਾਨਾਂ ਨੂੰ ਇੱਕ ਰੰਗਤ ਦਿੱਤੀ ਜਾ ਰਹੀ ਹੈ। ਇਹ ਕੇਂਦਰ ਦੀ ਸਰਕਾਰ ਦੇ ਆਦੇਸ਼ 'ਚ ਹੋ ਰਿਹਾ ਹੈ ਕਿ ਇਹ ਆਪ ਉਹਨਾਂ ਦੇ ਨਾਲ ਰਲ ਮਿਲ ਕੇ ਕਰ ਰਿਹਾ? ਇਹ ਤਾਂ ਜਵਾਬ ਉਹੀ ਦੇ ਸਕਦੇ, ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੇਸ਼ ਦੀ ਸਰਕਾਰ ਨੇ ਧੱਕਾ ਕੀਤਾ ਸਾਡੇ ਪੰਜਾਬੀਆਂ ਦੇ ਨਾਲ, ਕਿਸਾਨਾਂ ਦੇ ਨਾਲ, ਜਿਹੜਾ ਤਿੰਨ ਸਾਲ ਪਹਿਲੇ ਉਹਨਾਂ ਨੇ ਵਾਅਦਾ ਤੋਂ, ਅਸੀਂ ਤਾਂ ਉਹੀ ਮੰਗ ਰਹੇ ਨਾ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਉਸ ਵਾਅਦੇ ਨੂੰ ਪੂਰਾ। ਮੈਂ ਤਾਂ ਕਈ ਵਾਰੀ ਪਾਰਲੀਮੈਂਟ 'ਚ ਵੀ ਇਹ ਗੱਲ ਚੱਕ ਚੁੱਕੀ ਹਾਂ। ਤੇ ਇਹ ਵਾਅਦਾ ਪੂਰਾ ਕਰਾਉਣ ਦਾ ਕਿਹਦਾ ਫਰਜ਼ ਬਣਦਾ ਸੀ ਕਿ ਸੂਬੇ ਦੀ ਸਰਕਾਰ ਜਾ ਕੇ ਅਗਵਾਈ ਕਰੇ, ਲੇਕਿਨ ਇਹਨਾਂ ਨੂੰ ਤਾਂ ਆਪਦੀ ਕੁਰਸੀਆਂ ਦੀ ਇੰਨੀ ਪਈ ਹੋਈ ਹੈ ਕਿ ਅੱਜ ਵੀ ਜਦ ਇੰਨਾ ਧੱਕਾ ਹੋ ਰਿਹਾ ਹੈ, ਗੁਆਂਢ ਦੇ ਸੂਬੇ ਵਾਲੇ ਸ਼ਰੇਆਮ ਪੁਲਿਸ ਦੀ ਨਾਲ ਆਪਣੇ ਬੰਦੇ ਚੱਕ ਰਹੇ ਨੇ, ਕੁੱਟ ਰਹੇ ਨੇ, ਮਾਰ ਰਹੇ ਨੇ, ਜ਼ਖਮੀ ਕਰ ਰਹੇ ਨੇ। ਤੁਸੀਂ ਹੁਣ ਵੀ ਤਿੰਨ ਚਾਰ ਦਿਨ, ਪੰਜ ਛੇ ਦਿਨ ਹੋ ਗਏ, ਤੁਸੀਂ ਹੁਣ ਵੀ ਆਪਣੀ ਮੂੰਹ 'ਚ ਤਾਲਾ ਲਾਇਆ, ਆਪਣੀ ਕੁਰਸੀ ਤਾਂ ਹੀ ਸੀਮਤ ਬੈਠੇ ਹੋ। ਇਹ ਇਹਨੂੰ ਸਰਕਾਰ ਕਹਿੰਦੇ ਆ?
ਤੁਹਾਨੂੰ ਕੀ ਲੱਗਦਾ, ਸੰਭਵ ਹੈ ਕਿ ਇਹ ਜਿਹੜੇ ਅ, ਕਿਸਾਨ ਮੰਗਾਂ ਮੰਨ ਮੰਗ ਰਹੇ ਨੇ ਜਾਂ ਵਾਅਦੇ ਕਹਿ ਰਹੇ ਨੇ, ਇਹ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ, ਅੱਗੇ ਥੋੜੇ ਦਿਨਾਂ ਤੱਕ ਕੋਡ ਆਫ ਕੰਡਕਟ ਲੱਗ ਜਾਏਗਾ, ਕਾਨੂੰਨ ਬਣ ਸਕਦਾ, ਕੋਈ ਸੰਭਵ ਹੈ?
ਦੇਖੋ, ਬਣਨ ਨੂੰ ਤਾਂ ਆਰਡੀਨੈਂਸ ਹਰ ਵੈਡਨਸਡੇ ਨੂੰ ਕੈਬਨਿਟ ਮੀਟਿੰਗ ਹੁੰਦੀ ਹੈ, ਆਰਡੀਨੈਂਸ ਮਿੰਟ 'ਚ ਆ ਸਕਦਾ ਹੈਗਾ। ਪਹਿਲੇ ਵੀ ਆਇਆ ਹੀ ਸੀ ਨਾ ਜੀ, ਤੇ ਆ ਸਕਦਾ ਹੈ।
ਹੂੰ।
ਪਰ ਇਹ ਦੋਨੋਂ ਸੂਬੇ ਦੀ ਤੇ ਕੇਂਦਰ ਦੀ ਸਰਕਾਰ ਜਾਣਬੁੱਝ ਕੇ ਲੰਬਾ ਖਿੱਚ ਰਹੀ ਹੈ ਕਿ ਜਾਬਤਾ ਲੱਗ ਜਾਏ, ਜਾਂ ਜਾਬਤਾ ਲੱਗ ਜਾਏ ਮਸਲਾ ਸਾਰਾ ਮੁੱਕ ਜਾਊਗਾ, ਕਿਸਾਨਾਂ ਨੂੰ ਉੱਠ ਕੇ ਜਾਣਾ ਪਊਗਾ। ਇਹ ਕਿਸਾਨਾਂ ਦੇ ਨਾਲ ਇੱਕ ਵਾਰ ਫੇਰ ਬੇਇਨਸਾਫੀ ਬੇਇਨਸਾਫੀ ਤੇ ਧੋਖਾ ਜਿਵੇਂ ਤਿੰਨ ਸਾਲ ਪਹਿਲੇ ਕਾਂਗਰਸੀਆਂ ਨੇ ਕੀਤਾ, ਉਹੀ ਆਮ ਆਦਮੀ ਪਾਰਟੀ ਕਰ ਰਹੀ।
ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਹੋ ਤੁਸੀਂ?
ਪਰਿਵਾਰ ਵੱਲੋਂ, ਪਰਿਵਾਰ ਨੂੰ ਕੀ ਤੁਹਾਡੇ ਵੱਲੋਂ, ਇਨਕੀ ਪਾਰਟੀ ਵੱਲੋਂ ਕੀ ਸਮਰਥਨ ਹੈਗਾ?
ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਹਾਂ ਅਸੀਂ।
ਨਹੀਂ, ਮੈਂ ਮਲੂਕਾ ਸਾਹਿਬ ਦੇ ਨਾਲ ਆਹੀ ਮੈਂ ਸਲਾਹ ਕਰ ਰਹੀ ਸੀ ਕਿ ਜੇ ਅੱਜ ਤਾਈਂ ਪਰਚਾ ਵੀ ਕੋਈ ਕਤਲ ਮਰਡਰ ਹੁਆ ਹੈ, ਕਤਲ ਹੋਇਆ, ਗੋਲੀ ਲੱਗੀ ਹੈ, ਪਰਚਾ ਤਾਂ ਦਰਜ ਹੋਣਾ ਇਹ ਤਾਂ ਇਹ ਤਾਂ ਰਾਈਟ ਹੈਗਾ, ਹੱਕ ਕਾਨੂੰਨ ਕਹਿੰਦਾ ਕਿ ਦਰਜ ਹੋਣਾ ਚਾਹੀਦਾ। ਲੇਕਿਨ ਚੌਵੀ ਘੰਟੇ ਹੋ ਗਏ, ਉਸ ਤੋਂ ਵੱਧ ਹੋ ਗਏ, ਅੱਜ ਤਾਈਂ ਪਰਚਾ ਨਹੀਂ ਦਰਜ ਹੋਇਆ। ਇਹਦਾ ਮਤਲਬ ਲੁਕੋਇਆ ਛੁਪੋਇਆ ਜਾ ਰਿਹਾ, ਕਿਸੇ ਦੀ ਮਦਦ ਕੀਤੀ ਜਾ ਰਹੀ ਹੈ। ਤੇ ਜੇ ਸਰਕਾਰ ਆਪਣਾ ਫਰਜ਼ ਨਹੀਂ ਕਰਦੀ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਅਗਵਾਈ ਕਰੂਗੀ। ਅਸੀਂ ਆਪਣੇ ਵਕੀਲਾਂ ਦਾ ਨਾਲ ਮਲੂਕਾ ਸਾਹਿਬ ਨੇ ਕਿਹਾ ਕਿ ਪਾਰਟੀ ਨਾਲ ਸਲਾਹ ਜੋ
ਰਾਏ ਕਰਕੇ ਫਿਰ ਜੇ ਕੋਰਟ ਜਾਣਾ ਪਿਆ, ਹਾਈ ਕੋਰਟ ਜਾਣਾ ਪਿਆ ਤਾਂ।
ਪੱਤਰਕਾਰ ਵੀ ਇਹ ਕੁੱਟੇ ਆ, ਕੁਝ ਬੇਹੋਸ਼ ਵੀ ਹੋਏ ਆ, ਆਪਣੇ ਪੰਜਾਬ ਦੇ ਪੱਤਰਕਾਰ ਸੀ ਉੱਥੇ, ਤੇ ਛੇ ਸੱਤ ਲੜਕੇ ਵੀ ਆ ਜਿਨ੍ਹਾਂ ਨੂੰ ਬੰਧਕ ਬਣਾ ਕੇ ਲੈ ਕੇ ਗਏ ਆ।
ਨਹੀਂ
ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਛਡਾਉਣਾ ਚਾਹੀਦਾ ਆਪਣੀ ਸਰਕਾਰ ਨੂੰ ਅੱਗੇ?
ਨਹੀਂ ਨਹੀਂ ਬਿਲਕੁਲ, ਜੇ ਸਰਕਾਰ ਆਪਣਾ ਫਰਜ਼ ਅਦਾ ਨਹੀਂ ਕਰੂਗੀ ਤਾਂ ਫਿਰ ਕਾਨੂੰਨ ਦਾ ਸਹਾਰਾ ਲੈ ਕੇ ਜੋ ਕਾਨੂੰਨੀ ਹੱਕ ਬਣਦਾ ਹੈ ਉਹਦੀ ਲੜਾਈ ਲੜਨ ਵਾਸਤੇ ਅਕਾਲੀ ਦਲ ਜ਼ਰੂਰ ਅੱਗੇ ਆਊਗੀ, ਭਾਵੇਂ ਪੱਤਰਕਾਰਾਂ ਦਾ ਹੱਕ ਹੋਏ, ਭਾਵੇਂ ਸਾਡੇ ਨੌਜਵਾਨਾਂ ਜਿਨ੍ਹਾਂ ਨੂੰ ਚੱਕ ਕੇ ਲੈ ਗਏ, ਜਾਂ ਫਿਰ ਸ਼ੁਭਕਰਮਨ ਇਹੋ ਜਿਹਾ ਨੌਜਵਾਨ ਮੁੰਡੇ ਜਿਨ੍ਹਾਂ ਦਾ ਇੱਕ ਵੈਨ ਚਲਾ ਕੇ ਗੁਜ਼ਾਰਾ ਕਰਦੇ ਨੇ, ਇੱਕ ਜਵਾਨ ਪੁੱਤ ਜਿਹੜਾ ਸਹਾਰਾ ਬਣਦਾ ਹੈ ਪਰਿਵਾਰ ਦਾ, ਅੱਜ ਉਹ ਤੁਰ ਗਿਆ ਤੇ ਕੋਈ ਇਨਸਾਫ ਹੀ ਨਹੀਂ, ਮਤਲਬ ਮੌਤ ਦਾ ਕੋਈ ਮੁੱਲ ਹੀ ਨਹੀਂ। ਇਹ ਭਗਵੰਤ ਮਾਨ ਇੰਨੇ ਆਪਣੇ ਅਹੰਕਾਰ ਜਾਂ ਆਪਣੇ ਪਾਵਰ ਦੇ ਨਸ਼ੇ ਵਿੱਚ ਇੰਨਾ ਅੰਨ੍ਹਾ ਹੋਇਆ ਪਿਆ ਕਿ ਕਿਸੇ ਗਰੀਬ ਦਾ ਦੁੱਖ ਵੀ ਨਹੀਂ ਦਿਸਦਾ ਹੁਣ ਇਹਨੂੰ।
ਬੇਅਦਬੀ ਵੀ ਹੋਈ, ਆਪਾਂ ਬੇਅਦਬੀ ਅ, ਜਿਹੜੀਆਂ ਫੋਟੋਆਂ ਸੀ ਟਰੈਕਟਰਾਂ ਤੇ ਲੱਗੀਆਂ ਹੋਈਆਂ, ਟਰਾਲੀਆਂ ਤੇ ਗੁਰੂਆਂ ਦੀਆਂ, ਉਹ ਫਾੜੀਆਂ ਗਈਆਂ ਤੇ ਜਿਹੜੇ
ਉਹ ਸਾਰੀਆਂ ਹੀ ਗੱਲਾਂ ਆ ਗਈਆਂ ਵਿੱਚ, ਪਰ ਸਾਰੀਆਂ ਹੀ
ਨਹੀਂ ਨਹੀਂ
ਲੰਗਰ
ਆ ਗਈਆਂ ਗੱਲਾਂ।
ਹਰ ਹਰ ਪੱਖੋਂ ਇਹ ਮੇਰਾ ਖਿਆਲ ਸਿੱਖਾਂ ਨੂੰ, ਪੰਜਾਬ ਪੰਜਾਬੀਆਂ ਨੂੰ ਇੱਕ ਤਰੀਕੇ ਦੇ ਨਾਲ
ਸੀ ਉਹ ਵੀ ਖਿਲਾਰੇ ਗਏ ਉੱਥੇ।
ਜਲੀਲ ਕਰਨ ਵਾਲੀ ਗੱਲ ਆ।
ਜਲੀਲ ਕਰਨ ਵਾਲੀ ਗੱਲ ਹੈ। ਦਬਾਇਆ ਕੁਚਲਿਆ ਜਾ ਰਿਹਾ ਹੈ, ਉਹਨਾਂ ਦੇ ਉੱਤੇ ਅਟੈਕ ਕੀਤਾ ਜਾ ਰਿਹਾ ਹੈ, ਲੇਕਿਨ ਇਹ ਤਾਂ ਜਲੀਲ ਕਰਕੇ ਜਾਂ ਤਾਂ ਭੜਕਾਉਣ ਦੀ ਸਾਜ਼ਿਸ਼ ਹੈ, ਕੀ ਹੈਗੀ, ਇਹ ਤਾਂ ਅੰਦਰ ਦੀ ਗੱਲ ਉਹੀ ਜਾਣਦੇ ਨੇ।
ਚਲੋ ਜੀ, thank you ਬਾਈ, ਠੀਕ ਹੈ ਜੀ, ਧੰਨਵਾਦ ਜੀ।